ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਦੇਖ ਕੇ ਸਾਵਧਾਨ ਹੋ ਜਾਵੋ, ਕਿਉਂਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਬੱਸਾਂ ਦੇ ਵਿੱਚ ਚੜ੍ਹ ਕੇ ਪੂਰੀ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ GURDASPUR ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ GURDASPUR ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਬੱਸ ਸਟੈਂਡਾਂ ਦਾ ਕੋਨਾ-ਕੋਨਾ ਖੰਗਾਲਿਆ ਗਿਆ। ਇਸ ਦੌਰਾਨ ਬੱਸਾਂ ਦੇ ਵਿੱਚ ਵੜ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਸਵਾਰੀਆਂ ਦੇ ਬੈਗ ਚੈੱਕ ਕੀਤੇ ਗਏ। ਬੱਸ ਸਟੈਂਡ ਵਿੱਚ ਖੜੇ ਯਾਤਰੀਆਂ ਦੇ ਸਮਾਨ ਦੀ ਪੂਰੀ ਤਰ੍ਹਾਂ ਤਲਾਸ਼ੀ ਲਈ ਗਈ। ਇਸ ਦੌਰਾਨ ਲੇਡੀ ਪੁਲਿਸ ਕਰਮਚਾਰੀ ਵੀ ਮੌਕੇ ਤੇ ਹਾਜ਼ਰ ਸਨ, ਜਿਨ੍ਹਾਂ ਵੱਲੋਂ ਔਰਤਾਂ ਦੇ ਪਰਸ ਅਤੇ ਹੋਰ ਸਮਾਨ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਐਸਐਚਓ ਥਾਣਾ ਸਿਟੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਲਗਾਤਾਰ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਸਵਾਰੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ। ਨਸ਼ਾ ਰੋਕਣ ਦੀ ਵਿਉਂਤਬੰਦੀ ਦੇ ਤਹਿਤ ਬੱਸ ਸਟੈਂਡਾਂ ਤੇ ਪੂਰੀ ਤਰ੍ਹਾਂ ਤਲਾਸ਼ੀ ਕੀਤੀ ਜਾ ਰਹੀ ਹੈ, ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪੁਲਿਸ ਵੱਲੋਂ ਸ਼ਹਿਰ ਦੇ ਐਂਟਰੀ ਪੁਆਇੰਟਸ ਤੇ ਪੱਕੇ ਨਾਕੇ ਲਗਾਏ ਜਾ ਰਹੇ ਨੇ ਤੇ ਸ਼ਹਿਰ 'ਚ ਆਉਣ ਵਾਲੀ ਹਰ ਇੱਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸ਼੍ਰੀ ਅਦਿੱਤਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਸਿਟੀ ਸ਼੍ਰੀ ਮੋਹਨ ਸਿੰਘ ਜੀ ਦੀ ਅਗਵਾਈ 'ਚ ਜਿਹੜਾ ਬੱਸ ਸਟੈਂਡ ਆ, ਉਹਨੂੰ ਖੰਗਾਲਿਆ ਗਿਆ ਤੇ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ। ਕੋਈ ਸ਼ੱਕੀ ਜਿਸ ਤਰ੍ਹਾਂ ਸਮਾਨ ਸੀ, ਉਹਨੂੰ ਚੈੱਕ ਕੀਤਾ ਗਿਆ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ। ਬੱਸਾਂ ਦੇ ਵਿੱਚ ਜਿਹੜਾ ਪਿਆ ਸਮਾਨ ਸੀਗਾ ਰੈਕਾਂ ਦੇ ਵਿੱਚ, ਉਹ ਚੈੱਕ ਕੀਤੇ ਗਏ, ਬੱਸਾਂ ਨੂੰ ਚੈੱਕ ਕੀਤਾ ਗਿਆ ਤਾਂ ਜੋ ਕੋਈ ਇਸ ਤਰ੍ਹਾਂ ਦੀ ਨਸ਼ੀਲੀ ਵਸਤੂ ਚਾਹੇ ਕੋਈ ਅਣਅਧਿਕਾਰਤ ਜਿਹੜੀ ਵਸਤੂ ਮਿਲਦੀ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਨੂੰ ਲਗਾਤਾਰ ਕੰਟੀਨਿਊ ਅਸੀਂ ਜਿਹੜੀ ਇਹ ਚੈਕਿੰਗ ਅਭਿਆਨ ਚੱਲਦਾ ਰਹੇਗਾ।
ਕੋਈ ਖਾਸ ਇੰਤਜ਼ਾਮ ਵੀ ਕੀਤੇ ਗਏ ਹੈ ਸ਼ੱਕੀ ਵਿਅਕਤੀਆਂ ਲਈ?
ਵੇਖੋ ਜੀ, ਅਸੀਂ ਜਿਹੜੇ ਆ ਉੱਥੇ ਪਹਿਲੀ ਗੱਲ ਤੇ ਐਂਟੀ ਸੈਬੋਟੇਜ ਜਿਹੜੀ ਟੀਮ ਆ ਸਾਡੀ, ਉਹ ਚੈੱਕ ਕਰਦੀ ਆ। ਫਿਰ ਸਾਨੂੰ ਡੌਗ ਸਕੁਆਡ ਰਾਹੀਂ ਚੈੱਕ ਕੀਤਾ ਜਾਂਦਾ ਵਾ ਤੇ ਡੀਐਫਐਮਡੀ ਰਾਹੀਂ ਚੈੱਕ ਕੀਤਾ ਜਾਂਦਾ ਵਾ।
ਮਾਈਕ ਬੰਦ।
ਲੋਕਾਂ ਨੇ ਅਸੀਂ ਜਿਹੜੇ ਬੈਗ ਆ ਚੰਗੀ ਤਰ੍ਹਾਂ ਖੰਗਾਲਦੇ ਆ, ਉਹਨਾਂ ਨੂੰ ਚੈੱਕ ਕਰਦੇ ਆ ਉਹਨਾਂ ਦੇ ਸਾਹਮਣੇ, ਉਹਨਾਂ ਦੀ ਪ੍ਰੈਜ਼ੈਂਟ ਦੇ ਵਿੱਚ।
ਕੋਈ ਨਾਕੇ ਵੀ ਸਪੈਸ਼ਲ ਲਗਾਏ ਗਏ ਹੈ ਸ਼ਹਿਰ 'ਚ?
ਦੇਖੋ ਜੀ, ਡੇਲੀ ਸਾਡੀ ਨਾਕਾਬੰਦੀ ਹੁੰਦੀ ਹੈ ਜੀ, ਹਨੂੰਮਾਨ ਚੌਂਕ, ਹਨੂੰਮਾਨ ਚੌਂਕ ਤੇ ਜਹਾਜ਼ ਚੌਂਕ, ਫਿਰ ਰਵਿਦਾਸ ਚੌਂਕ ਸਾਡੀ ਤੇ ਪੀਸੀਆਰ ਲਗਾਤਾਰ ਚੱਲਦੇ ਨੇ।
ਬੰਦ ਹੀ ਨਾ।
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਦੇਖ ਕੇ ਸਾਵਧਾਨ ਹੋ ਜਾਵੋ, ਕਿਉਂਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਬੱਸਾਂ ਦੇ ਵਿੱਚ ਚੜ੍ਹ ਕੇ ਪੂਰੀ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ GURDASPUR ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ GURDASPUR ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਬੱਸ ਸਟੈਂਡਾਂ ਦਾ ਕੋਨਾ-ਕੋਨਾ ਖੰਗਾਲਿਆ ਗਿਆ। ਇਸ ਦੌਰਾਨ ਬੱਸਾਂ ਦੇ ਵਿੱਚ ਵੜ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਸਵਾਰੀਆਂ ਦੇ ਬੈਗ ਚੈੱਕ ਕੀਤੇ ਗਏ। ਬੱਸ ਸਟੈਂਡ ਵਿੱਚ ਖੜੇ ਯਾਤਰੀਆਂ ਦੇ ਸਮਾਨ ਦੀ ਪੂਰੀ ਤਰ੍ਹਾਂ ਤਲਾਸ਼ੀ ਲਈ ਗਈ। ਇਸ ਦੌਰਾਨ ਲੇਡੀ ਪੁਲਿਸ ਕਰਮਚਾਰੀ ਵੀ ਮੌਕੇ ਤੇ ਹਾਜ਼ਰ ਸਨ, ਜਿਨ੍ਹਾਂ ਵੱਲੋਂ ਔਰਤਾਂ ਦੇ ਪਰਸ ਅਤੇ ਹੋਰ ਸਮਾਨ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਐਸਐਚਓ ਥਾਣਾ ਸਿਟੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਲਗਾਤਾਰ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਸਵਾਰੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ। ਨਸ਼ਾ ਰੋਕਣ ਦੀ ਵਿਉਂਤਬੰਦੀ ਦੇ ਤਹਿਤ ਬੱਸ ਸਟੈਂਡਾਂ ਤੇ ਪੂਰੀ ਤਰ੍ਹਾਂ ਤਲਾਸ਼ੀ ਕੀਤੀ ਜਾ ਰਹੀ ਹੈ, ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪੁਲਿਸ ਵੱਲੋਂ ਸ਼ਹਿਰ ਦੇ ਐਂਟਰੀ ਪੁਆਇੰਟਸ ਤੇ ਪੱਕੇ ਨਾਕੇ ਲਗਾਏ ਜਾ ਰਹੇ ਨੇ ਤੇ ਸ਼ਹਿਰ 'ਚ ਆਉਣ ਵਾਲੀ ਹਰ ਇੱਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸ਼੍ਰੀ ਰਿਤਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਸਿਟੀ ਸ਼੍ਰੀ ਮੋਹਨ ਸਿੰਘ ਜੀ ਦੀ ਅਗਵਾਈ 'ਚ ਜਿਹੜਾ ਬੱਸ ਸਟੈਂਡ ਆ, ਉਹਨੂੰ ਖੰਗਾਲਿਆ ਗਿਆ ਤੇ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ। ਕੋਈ ਸ਼ੱਕੀ ਜਿਸ ਤਰ੍ਹਾਂ ਸਮਾਨ ਸੀ, ਉਹਨੂੰ ਚੈੱਕ ਕੀਤਾ ਗਿਆ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ। ਬੱਸਾਂ ਦੇ ਵਿੱਚ ਜਿਹੜਾ ਪਿਆ ਸਮਾਨ ਸੀਗਾ ਰੈਕਾਂ ਦੇ ਵਿੱਚ, ਉਹ ਚੈੱਕ ਕੀਤੇ ਗਏ, ਬੱਸਾਂ ਨੂੰ ਚੈੱਕ ਕੀਤਾ ਗਿਆ ਤਾਂ ਜੋ ਕੋਈ ਇਸ ਤਰ੍ਹਾਂ ਦੀ ਨਸ਼ੀਲੀ ਵਸਤੂ ਚਾਹੇ ਕੋਈ ਅਣਅਪਰਾਧਜਨਕ ਜਿਹੜੀ ਵਸਤੂ ਮਿਲਦੀ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਨੂੰ ਲਗਾਤਾਰ ਕੰਟੀਨਿਊ ਅਸੀਂ ਜਿਹੜੀ ਇਹ ਚੈਕਿੰਗ ਅਭਿਆਨ ਚੱਲਦਾ ਰਹੇਗਾ।
ਕੋਈ ਖਾਸ ਇੰਤਜ਼ਾਮ ਵੀ ਕੀਤੇ ਗਏ ਹੈ ਸ਼ੱਕੀ ਵਿਅਕਤੀਆਂ ਲਈ?
ਵੇਖੋ ਜੀ, ਅਸੀਂ ਜਿਹੜੇ ਆ ਉੱਥੇ ਪਹਿਲੀ ਗੱਲ ਤੇ ਐਂਟੀ ਸੈਬੋਟੇਜ ਜਿਹੜੀ ਟੀਮ ਆ ਸਾਡੀ, ਉਹ ਚੈੱਕ ਕਰਦੀ ਆ। ਫਿਰ ਸਾਨੂੰ ਡੌਗ ਸਕੁਆਡ ਰਾਹੀਂ ਚੈੱਕ ਕੀਤਾ ਜਾਂਦਾ ਵਾ ਤੇ ਡੀਐਫਐਮ ਦੀ ਰਾਹੀਂ ਚੈੱਕ ਕੀਤਾ ਜਾਂਦਾ ਵਾ।
ਮਾਈਕ ਬੰਦ।
ਲੋਕਾਂ ਨੇ ਅਸੀਂ ਜਿਹੜੇ ਬੈਗ ਆ ਚੰਗੀ ਤਰ੍ਹਾਂ ਖੰਗਾਲਦੇ ਆ, ਉਹਨਾਂ ਨੂੰ ਚੈੱਕ ਕਰਦੇ ਆ ਉਹਨਾਂ ਦੇ ਸਾਹਮਣੇ, ਉਹਨਾਂ ਦੀ ਪ੍ਰੈਜ਼ੈਂਟ ਦੇ ਵਿੱਚ।
ਕੋਈ ਨਾਕੇ ਵੀ ਸਪੈਸ਼ਲ ਲਗਾਏ ਗਏ ਹੈ ਸ਼ਹਿਰ ਦੇ?
ਵੇਖੋ ਜੀ, ਡੇਲੀ ਸਾਡੀ ਨਾਕਾਬੰਦੀ ਹੁੰਦੀ ਹੈ ਜੀ, ਹਨੂੰਮਾਨ ਚੌਂਕ, ਕਾਨੂੰਮਾਨ ਚੌਂਕ ਤੇ ਜਹਾਜ਼ ਚੌਂਕ, ਫਿਰ ਰਵਿਦਾਸ ਚੌਂਕ ਸਾਡੀ ਤੇ ਪੀਸੀਆਰ ਲਗਾਤਾਰ ਚੱਲਦੇ ਨੇ।
ਬੰਦ ਹੀ।